ਆ ਵਾ ਬਈ 17 ਨੰਬਰ ਸਾਡੇ ਵਾਲਾ ਆਹ ਕਬੂਤਰ, ਆਹ ਰੱਤਾ ਖੱਟੀਆਂ ਦਾ, ਆ ਹੈਗਾ ਚਿੱਟੀਆਂ ਦਾ ਚੌਂਕੀ ਮੱਲ ਵਾਲਾ ਪੱਠਾ, ਆ ਹੈਗਾ ਜੋਤਾਂ ਵਾਲਾ, ਇਹ ਆ ਕਾਕੇ ਜੋਤਾਂ ਵਾਲਾ, ਇਹ ਇਹਦੇ ਜੋਤਾਂ ਨੇ ਅੱਖਾਂ 'ਚ। ਹਾਂ, ਤੇ ਇਹ ਹੋ ਗਏ ਜੀ ਚਾਰ ਕਬੂਤਰ। ਆ ਬਾਈ ਆਪਣੇ ਖੁੱਡੇ ਆ, ਆਦੇ ਆਦੇ ਆਦੇ, ਅੱਜ ਸਾਫ ਸੂਫ ਕੀਤੇ ਆ। ਹਾਂ, ਆ ਕਬੂਤਰੀਆਂ, ਆ ਲਾਲ ਚੀਨੀਆਂ ਰੱਤਿਆਂ ਚੋਂ, ਤੇ ਆ ਵੀ ਆਪਣੀ ਘਰ ਦੀ ਪੱਠੀ ਆ ਪਹਿਲਾਂ ਵਾਲੀ ਖਿੱਲ, ਤੇ ਇੱਕ ਉਹ ਬੈਠੀ ਆ ਕਾਲੀਆਂ ਅੱਖਾਂ ਦੀ ਮਗਰਲੇ ਪਾਸੇ, ਉਹ ਵੀ ਖਿੱਲ ਹੀ ਆ। ਇਹ 17 ਨੰਬਰ ਦੀਆਂ ਨੇ। ਤੇ ਆ ਮੂਹਰੇ ਬੈਠੀ ਆ ਜਿਹੜੀ, ਇਹ 6 ਨੰਬਰ ਆਹ। ਇਹਨਾਂ ਨੇ ਜਿੱਤੀਆਂ ਸੀ ਬਾਜ਼ੀਆਂ, ਭੜਕਾ ਤੇ ਸੀ ਸਾਰੇ ਲੋਕ। ਹਾਂ, ਹਿੱਸੋਵਾਲ ਵੀ ਇਹਦੀ ਭੈਣ ਜਿੱਤੀ ਸੀਗੀ। ਆਹ ਕਬੂਤਰੀ ਆ, ਆਹ 6 ਨੰਬਰ ਆ ਇਹ।